ਡਾਕਟਰ ਮਹਿਤਾਬ ਸਿੰਘ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਤਹਿਤ ਮੁੱਖ ਅਫਸਰ ਥਾਣਾ ਸਿਟੀ NAWANSHAHR ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ 74/25 ਜਿਹੜਾ ਚੋਰੀ ਦੇ ਸੰਬੰਧ ਸੀਗਾ, ਜੋ ਜਸਵਿੰਦਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮਕਾਨ ਨੰਬਰ 476 ਮਾਡਲ ਟਾਊਨ ਵਿਕਾਸ ਨਗਰ ਵੱਲੋਂ ਦਰਜ ਕਰਵਾਇਆ ਗਿਆ ਸੀ ਕਿ ਉਹ ਕਿਤੇ ਗਏ ਹੋਏ ਸੀ ਤਾਂ ਉਹਨਾਂ ਦੇ ਉਸ ਜਾਣ ਦੌਰਾਨ ਘਰ ਦੇ ਵਿੱਚ ਚੋਰੀ ਹੋ ਗਈ ਸੀ। ਇਸ ਚੋਰੀ ਦੇ ਵਿੱਚ ਸੋਨਾ, ਚਾਂਦੀ ਔਰ ਡਾਲਰ ਇਸ ਤਰ੍ਹਾਂ ਦੀਆਂ ਆਈਟਮਸ ਕੀਮਤੀ ਜਿਹੜੀਆਂ ਗਾਇਬ ਹੋ ਗਈਆਂ ਸੀ। ਸੋ ਇਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਦਰਜ ਕਰਕੇ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਇਹ ਦੋਸ਼ੀ ਦੀ ਸ਼ਨਾਖਤ ਲਈ ਹਰ ਐਂਗਲ ਤੋਂ ਭਾਲ ਕੀਤੀ ਗਈ ਔਰ ਦੋਸ਼ੀ ਨੂੰ ਸ਼ਨਾਖਤ ਕੀਤਾ ਗਿਆ। ਬੜੀ ਮਿਹਨਤ ਤੋਂ ਬਾਅਦ ਜੋ ਦੋਸ਼ੀ ਦੀ ਸ਼ਨਾਖਤ ਹੋਈ, ਇਹਦਾ ਨਾਮ ਜਿਹੜਾ ਹੈਗਾ ਰਾਹੁਲ ਉਰਫ ਗਿਆਨੀ ਉਰਫ ਸਨੀ, ਸੋਤਰਾ ਰੋਡ, ਬਾਲਮੀਕ ਮਹੱਲਾ, BANGA ਦਾ ਰਹਿਣ ਵਾਲਾ ਇਹ। ਇਹਦੀ ਸ਼ਨਾਖਤ ਕੀਤੀ ਔਰ ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਜਿਹੜੀ ਚੋਰੀ ਕੀਤੀਆਂ ਗਈਆਂ 9 ਆਈਟਮਾਂ ਸੋਨੇ ਦੇ ਗਹਿਣੇ ਹੈਗੇ ਆ ਕਰੀਬ 4 ਤੋਲੇ ਦੇ, ਔਰ ਇਹ ਤੋਂ ਇਲਾਵਾ ਚਾਂਦੀ ਦੀਆਂ 22 ਆਈਟਮਾਂ ਹੈ, ਇਹ ਵਜਨ ਕਰੀਬ 150 ਗ੍ਰਾਮ ਹੈ ਤੇ 50 ਵਿਦੇਸ਼ੀ ਜਿਹੜੇ ਹੈਗੇ ਡਾਲਰ ਹੈ ਔਰ ਇੱਕ ਘੜੀ ਹੈ, ਇਹ ਇਹਦੇ ਕੋਲੋਂ ਬਰਾਮਦ ਹੋਈ ਹੈ। ਸੋ ਇਸ ਤਰ੍ਹਾਂ ਇਸ ਵਾਰਦਾਤ ਦੇ ਵਿੱਚ ਜਿਹੜਾ ਸਾਰਾ ਸਮਾਨ ਚੋਰੀ ਕੀਤਾ ਹੋਇਆ ਸੀ ਉਹ ਬਰਾਮਦ ਕਰ ਲਿਆ ਗਿਆ। ਇਹਦਾ ਅੱਜ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਗਿਆ, ਇਹਦਾ ਰਿਮਾਂਡ ਲਿਆ ਔਰ ਰਿਮਾਂਡ ਦੇ ਵਿੱਚ ਹੋਰ ਪੁੱਛਗਿੱਛ ਕਰਕੇ ਸਾਨੂੰ ਇਹਦੇ ਹੋਰ ਚੋਰੀਆਂ ਕਰਨ ਬਾਰੇ ਵੀ ਖੁਲਾਸੇ ਹੋਣ ਦੀ ਉਮੀਦ।
ਕਿੰਨਾ ਰਿਮਾਂਡ ਸਰ?
ਸਰ, ਪੁਰਾਣੇ ਕਿੰਨੇ ਕੇਸ ਹੈ ਤੇ ਜੀ ਪਹਿਲਾਂ ਕੋਈ ਹੈ ਜੀ?
ਇਹਦੇ ਖਿਲਾਫ ਪਹਿਲਾਂ ਹੀ 5 ਮੁਕੱਦਮੇ ਦਰਜ ਹੈ ਜੀ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਦੇ ਹੈ ਔਰ ਇੱਕ ਐਕਸਾਈਜ਼ ਐਕਟ ਦਾ ਹੈ।
ਰਿਮਾਂਡ ਕਿੰਨਾ ਸਰ?
3 ਦਿਨ ਦਾ ਰਿਮਾਂਡ ਲਿਆ ਗਿਆ ਇਹਦਾ।
ਇਹਨੇ ਸਰ ਪੈਸਾ ਕੋਈ ਨਹੀਂ ਖਰਚਿਆ ਇਹਦੇ ਵਿੱਚੋਂ?
ਸਰ, ਹੁਣ ਇਹ ਇਕੱਲਾ ਹੀ ਸੀ ਕਿ ਇਹਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ, ਇਹ ਚੋਂ ਕੁਝ ਪੈਸੇ ਇਹਨੇ ਖਰਚ ਵੀ ਲਏ ਹੈ, ਜਿਹੜੇ ਇਹ ਤਾਂ ਬਰਾਮਦਗੀ ਹੈਗੀ ਹੈ, ਚੋਰੀ ਇਹ ਚੋਂ ਵੱਧ ਹੈਗੀ ਹੈ।
ਡਾਲਰ ਜਿਹੜੇ ਇਹਦੇ ਫੜੇ ਵਿੱਚੋਂ ਜਿਹੜੇ। ਜੀ ਠੀਕ ਹੈ।
ਸਰ, ਇਹਦੇ ਨਾਲ ਹੋਰ ਵੀ ਕੋਈ ਸੀ ਕਿ ਇਕੱਲਾ ਹੀ ਸੀਗਾ ਜੀ ਇਹ?
ਇਹਨੇ ਇਕੱਲਾ ਹੀ ਹੋਣਾ ਜਿਹੜਾ ਹਜੇ ਤੱਕ ਤਾਂ ਸਾਡੀ ਤਫਤੀਸ਼ ਵਿੱਚ ਵੀ ਔਰ ਇਹਦੇ ਦੱਸਣ ਮੁਤਾਬਕ ਵੀ ਇਕੱਲਾ ਹੀ ਜਿਹੜਾ ਚੋਰੀ 'ਚ ਸ਼ਾਮਲ ਹੋਣਾ ਪਾਇਆ ਗਿਆ।